ਨਾ ਤੂੰ ਤੀਜੇ ਕੁ ਦਿਨ ਉਹ ਇਕੱਠੇ ਕਰਕੇ ਲਿਆਉਣਾ, ਲੰਗੌੜ ਜਿਹੀ ਬਹਾ ਲੈਨਾ ਐਂ। ਕੋਈ ਹਿਸਾਬ ਕਿਤਾਬ ਵੀ ਸੋਚ ਲਿਆ ਕਰੋ ਕਿ ਘਾਟੇ ਖਾਣ ਨੂੰ ਜੰਮੇ ਆ।
ਉਹ ਕੋਈ ਨਹੀਂ, ਮੇਰੀ ਮਾਸੀ ਦਾ ਮੁੰਡਾ ਸੀਗਾ, ਤੇਰਾ ਵੀ ਦਿਓਰ ਲੱਗਦਾ ਹੈ, ਕੋਈ ਗੱਲ ਨਹੀਂ।
ਇਹੋ ਜਿਹੇ ਨਾ 36 ਦਿਓਰ ਤੁਰੇ ਫਿਰਦੇ ਆ, ਕਦੇ ਤੇਰੇ ਚਾਚੇ ਦਾ ਮੁੰਡਾ ਆ ਗਿਆ, ਕਦੇ ਤੇਰੇ ਮਾਮੇ ਦਾ ਮੁੰਡਾ ਆ ਗਿਆ, ਕਦੇ ਤੇਰਾ ਕੋਈ ਆ ਗਿਆ। ਸ਼ਾਮ ਨੂੰ ਹਿਸਾਬ ਕਿਤਾਬ ਵੀ ਕਰਨਾ ਹੁੰਦਾ ਸਾਰਾ ਸੌਦੇ ਪੱਤੇ ਦਾ।
ਉਹ ਮੈਂ ਵੀ ਮਾਲਕ ਐ ਇੱਥੋਂ ਦਾ।
ਜਾਣਦੀ ਤੈਨੂੰ ਵੱਡੇ ਮਾਲਕ ਨੂੰ, ਚੁੱਪ ਕਰਕੇ ਤੜਕਾ ਲਾ ਇਹਨੂੰ। ਹੋਰ ਤਾਂ ਕੋਈ ਕੰਮ ਨਹੀਂ ਆਉਂਦਾਗਾ, ਬਸ ਆਹ ਫਲਾਨੇ ਨੂੰ ਐਂ ਕਰ ਦੋ, ਢਿਮਕੇ ਨੂੰ ਇਹ ਕਰ ਦੋ, ਉਹ ਕਰ ਦੋ।
ਉਹ ਭਾਈ, ਆਪਦੀ ਰਾਮ ਕਹਾਣੀ ਕਰੀ ਜਾਓਗੇ ਕਿ ਸਾਡਾ ਵੀ ਕੋਈ ਆਰਡਰ ਲਓਗੇ?
ਹਾਂ, ਦੱਸ।
ਆ ਜਾਓ ਇੱਧਰ।
ਕੀ ਖਾਣਾ ਤੂੰ?
ਕਾਹਦੀ ਕਾਹਦੀ ਸਬਜ਼ੀ ਬਣਾਈ ਆ?
ਸਬਜ਼ੀਆਂ ਸਾਰੀਆਂ ਹੀ ਆ, ਭਿੰਡੀ ਆ, ਮਿਕਸ ਸਬਜ਼ੀ ਆ, ਪਨੀਰ ਦੀ ਆ, ਕੜਾਹੀ ਪਨੀਰ ਆ। ਤੂੰ ਦੱਸ ਕੀ ਖਾਣਾ?
ਮੀਟ ਬਣਾਇਆ ਜੀ?
ਹਾਂ, ਬਣਾਇਆ, ਦੱਸ ਕਾਹਦਾ ਖਾਣਾ?
ਮੁਰਗੇ ਦਾ।
ਮੁਰਗੇ ਵਰਗੀ ਤੇ ਤੇਰੀ ਆਪਦੀ ਸ਼ਕਲ ਐ, ਤੈਨੂੰ ਨਾ ਕੜਾਹੀ ਤੇ ਚਾੜ੍ਹ ਦਾਂ ਮੈਂ।
ਕਮਾਲ ਹੋ ਗਈ ਭਾਈ, ਉਹ ਗਾਹਕ ਜਿਹੜਾ ਹੁੰਦਾ ਨਾ, ਰੱਬ ਦਾ ਰੂਪ ਹੁੰਦਾ, ਰੱਬ ਦਾ ਰੂਪ।
ਜੇ ਰੱਬ ਤੇਰੇ ਵਰਗਾ ਹੁੰਦਾ ਨਾ, ਮੈਨੂੰ ਨਹੀਂ ਰੱਬ ਇਹੋ ਜਿਹਾ ਚਾਹੀਦਾਗਾ।
ਚਲੋ ਖਵਾਓ, ਜਿਹੜਾ ਕੋ ਖਵਾਉਣਾ ਖਵਾਓ।
ਬਹਿ ਜਾ ਟਿਕ ਕੇ। ਹਾਂ ਭਾਈ, ਤੂੰ ਦੱਸ ਕੀ ਖਾਣਾ?
ਜਿਹੜਾ ਬਣਿਆ ਜੀ, ਮੈਨੂੰ ਤਾਂ ਉਹੀ ਲਿਆ ਦਿਓ।
ਚੱਲ ਠੀਕ ਆ, ਚੱਲ ਤੋਰ ਗਾਹਕਾਂ ਨੂੰ ਫਟਾਫਟ।
ਸ਼ੁਕਰ ਆ ਭਰਾਵਾ ਆ ਗਿਆ ਢਾਬਾ, ਭੁੱਖ ਬਹੁਤ ਲੱਗੀ ਸੀ।
ਸਹੀ ਗੱਲ ਆ।
ਢਾਬਾ ਵੀ ਵਧੀਆ ਯਾਰ, ਢਾਬੇ ਵਾਲੀ ਵੀ ਵਧੀਆ। ਉਹ ਵੇਖ, ਦੋ ਗਾਹਕ ਆ ਗਏ ਐ, ਮਾੜਾ ਜਿਹਾ ਹਿਸਾਬ ਨਾਲ ਬੋਲਿਆ ਕਰ।
ਉਹ ਨਾ ਮੇਰੇ ਕਰਕੇ ਹੀ ਆਉਂਦੇ ਆ, ਮੇਰੇ ਬੋਲਣ ਕਰਕੇ ਇੱਥੇ ਰੌਣਕ ਆ, ਨਹੀਂ ਨਾ ਇਹ ਤੇ ਮੱਖੀਆਂ ਭਿਣ ਭਿਣ ਕਰਨ।
ਮੇਲਾ ਲੱਗਦਾ ਹੈ, ਮੇਲੇ ਲੱਗਣੋਂ ਹਟ ਜਾਣੇ ਇੱਥੇ।
ਇਹ ਮੇਲੇ ਮੇਰੇ ਕਰਕੇ ਹੀ ਲੱਗਦੇ ਆ।
ਚਲੋ।
ਹਾਂ, ਤੂੰ ਫਟਾਫਟ ਨਾ ਉਹਨਾਂ ਦਾ ਆਰਡਰ ਉਹ ਕਰ, ਤਿਆਰ ਕਰ। ਮੈਂ ਪੁੱਛ ਕੇ ਆਉਣੀ ਆ ਉਹਨਾਂ ਨੇ ਕੀ ਖਾਣਾ। ਆ ਲੈ ਭਾਈ, ਆ ਤੇਰਾ।
ਉਹ ਭਾਈ ਬੀਬਾ, ਗੱਲ ਸੁਣ ਕੇ, ਆ ਜਿਹੜੇ ਜਿਹੜੇ ਵਾਲ ਆ ਇਹਦੇ ਚ, ਕਮਾਲ ਹੋ ਗਈ ਤੁਹਾਡੇ ਵਾਲੀ।
ਇੱਕ ਵਾਲ ਹੀ ਆ, ਪੂਰੀ ਗੁੱਤ ਤਾਂ ਨਹੀਂ ਪਾਤੀ ਮੈਂ।
ਤੇਰੀ ਗੁੱਤ ਦੇ ਵਿੱਚ 300 ਜੂੰ ਹੋਊਗੀ।
ਹੋਊਗੀ ਨਾਲ ਜੂੰ, ਬੰਦਿਆਂ ਵਾਂਗੂ ਖਾ ਲਾ। ਹਾਂ ਭਾਈ, ਤੁਸੀਂ ਕੀ ਖਾਣਾ?
ਖਵਾ ਦਿਓ ਕੁਛ ਗਰਮ ਗਰਮ ਸਾਨੂੰ ਵੀ ਜੀ।
ਨਾ ਗਰਮ ਗਰਮ ਖਾਣ ਨੂੰ ਇੱਥੇ ਮੈਂ ਜਲੇਬੀਆਂ ਦਾ ਲੰਗਰ ਲਾਇਆ?
ਜਲੇਬੀਆਂ ਖਵਾ ਦਿਓ, ਭਾਵੇਂ ਦੀ ਕੁਛ ਖਵਾ ਦਿਓ ਜੀ, ਗਰਮ ਗਰਮ ਖਵਾ ਦਿਓ।
ਗਰਮ ਤਾਂ ਫਿਰ ਮੇਰੇ ਕੋਲ ਜੁੱਤੀਆਂ ਵੀ ਐ।
ਜੁੱਤੀਆਂ ਫਿਰ ਦੋ ਹੀ ਖਾ ਲਿਓ ਜੀ, ਦੋ ਬੰਦੇ ਆ ਜੀ।
ਬੰਦਿਆਂ ਨੂੰ ਨਾ ਦੱਸੋ ਕੀ ਖਾਣਾ ਤੁਸੀਂ।
ਚਲੋ ਭਾਈ, ਗਰਮ ਨਾ ਹੋ, ਸਾਨੂੰ ਗਰਮ ਗਰਮ ਰੋਟੀ ਖਵਾ ਦਿਓ।
ਠੀਕ ਹੈ, ਦਾਲ ਸਬਜ਼ੀ ਕੀ ਲੈਣੀ ਹੈ?
ਦਾਲ ਸਬਜ਼ੀ ਜਿਹੜੀ ਬਣੀ ਹੈ ਤਾਜ਼ੀ, ਉਹੀ ਲਿਆ।
ਮੈਂ ਲੈ ਕੇ ਆਉਣੀ ਆ।
ਗੱਲ ਸੁਣੋ, ਉਹਨਾਂ ਦੀ ਵੀ ਦਾਲ ਆ, ਠੀਕ ਹੈ?
ਠੀਕ ਹੈ ਜੀ।
ਫਟਾਫਟ ਤੜਕਾ ਲਾ ਕੇ ਤਿਆਰ ਕਰ ਦੋ। ਮੈਂ ਇਹਨੂੰ ਪੁੱਛਾਂ, ਬੈਠਾ ਹੈਗਾ ਘੁੱਗੂਆਂ ਵਾਂਗੂ। ਹਾਂ ਭਾਈ, ਲਿਆਵਾਂ? ਕੀ ਖਾਣਾ ਤੂੰ?
ਵੈਸੇ ਤਾਂ ਮੈਂ ਤੁਹਾਨੂੰ ਕਿਹਾ ਸੀਗਾ ਜੋ ਮਰਜ਼ੀ ਲਿਆਈਓ।
ਹਾਂ।
ਪਰ ਹੁਣ ਥੋੜਾ ਜਿਹਾ ਰੁਕ ਕੇ, ਮੇਰੇ ਮੈਡਮ ਆ ਰਹੇ ਜੀ।
ਨਹੀਂ, ਪਾਰਕ ਆ। ਤੀਜੇ ਕੁ ਦਿਨ ਤੂੰ ਕਦੇ ਕੋਈ ਮੈਡਮ ਲੈ ਕੇ ਬਹਿ ਜਾਣਾ, ਕਦੇ ਕੋਈ ਲੈ ਕੇ ਬਹਿ ਜਾਣਾ। ਬੰਦਿਆਂ ਨੂੰ ਜਿਹੜਾ ਕੁਝ ਖਾਣਾ ਹੁੰਦਾ ਨਾ, ਖਾ ਲਿਆ ਕਰ। ਸੁਣ ਗਿਆ?
ਉਹ ਤੁਹਾਨੂੰ ਪੈਸੇ ਹੀ ਵਟਾਈ ਦੇ ਆ ਜੀ ਭੈਣ ਜੀ।
ਪੈਸੇ ਤਾਂ ਵਟਾਈ ਦੇ, ਪਰ ਫਟਾਫਟ ਦੱਸ ਦੇ ਮੈਨੂੰ, ਨਾਲ ਦੀ ਨਾਲ ਦੱਸ ਦੇ ਮੈਂ ਕੀ ਲੈ ਕੇ ਆਵਾਂ।
ਕੋਈ ਨਹੀਂ, ਕੋਈ ਨਹੀਂ।
ਆਪ ਕਰੋ ਉਹਨਾਂ ਦਾ ਤਿਆਰ ਦੀ।
ਠੀਕ ਹੈ।
ਫਟ ਕਰ, ਮੈਂ ਉਹਨਾਂ ਦਾ ਆਰਡਰ ਫੜਾ ਕੇ ਤੇ ਇਹਦੇ ਕੋਲ ਬਿੱਲ ਲੈ ਕੇ ਆਵਾਂ। ਉਹਦੇ ਜੇ ਕੋਲੋਂ ਬੈਠਾ ਹੈ। ਥੋੜਾ ਜਿਹਾ ਨਾ ਫੁਰਤੀ ਨਾਲ ਕੰਮ ਕਰਿਆ ਕਰ। ਆ ਲਓ ਭਾਈ, ਆ ਤੁਹਾਡਾ ਆਰਡਰ। ਹਾਂ ਭਾਈ, ਲਿਆ ਪੈਸੇ।
ਭਾਈ ਬੀਬਾ।
ਹਾਂ।
ਮੀਟ ਤਾਂ ਤੁਹਾਡਾ ਬਹੁਤ ਸਵਾਦ ਸੀਗਾ।
ਅੱਛਾ।
ਹਾਂ, ਤੇ ਪਰ ਮੀਟ ਦੇ ਵਿੱਚ ਜਿਹੜੇ ਵਾਲ ਪਏ ਆ ਨਾ, ਇਹ ਮੈਂ ਫਿਰ ਉਸੇ ਹਿਸਾਬ ਨਾਲ ਪੈਸੇ ਲਊਂਗਾ, ਹਾਂ।
ਮੈਂ ਕਿਹੜੇ ਹਿਸਾਬ ਨਾਲ? ਉਦੋਂ ਤਾਂ ਕਹਿੰਦਾ ਸੀ ਮੈਨੂੰ ਲੈਗ ਲੈਗ ਪੀਸ ਹੁਣ ਕੱਲੇ ਹੈ।
ਉਹ ਲੈਗ ਪੀਸ ਖਾਦੇ ਆ, ਮੈਨੂੰ ਪਤਾ।
ਹਾਂ, ਤੇ ਫਿਰ ਬੰਦਿਆਂ ਕੋਲ ਇੱਥੇ ਪੈਸੇ ਰੱਖ।
ਪੈਸੇ ਵੀ ਰੱਖਦਾ, ਪਰ ਦੇਊਂਗਾ ਹਿਸਾਬ ਹਿਸਾਬ ਨਾਲ ਪੈਸੇ ਮੈਂ।
ਕਿਹੜੇ ਹਿਸਾਬ ਨਾਲ? ਕਿਹੜੇ ਹਿਸਾਬ ਨਾਲ?
ਤੇ ਤੁਸੀਂ ਮੈਨੂੰ ਜਾਣਦੇ ਨਹੀਂ ਹਨਾ?
ਮੈਂ ਜਾਣਨ, ਤੂੰ ਡੀਐਸਪੀ ਹੈ?
ਡੀਐਸਪੀ ਨਹੀਂ, ਮੈਂ ਪਿੰਡ ਦਾ ਨੰਬਰਦਾਰ ਆ, ਨੰਬਰਦਾਰ।
ਕੱਢਾਂ ਤੇਰੀ ਨੰਬਰਦਾਰੀ?
ਹੈ ਕਿਵੇਂ ਕਰ ਦੇਗੀ ਨੰਬਰਦਾਰੀ ਸਾਰਾ ਪਿੰਡ? ਕਮਾ ਆ ਆ ਕੀ ਆ ਗਾਕੇ ਵਾਲੇ ਇਸ ਤਰ੍ਹਾਂ ਪੇਸ਼ ਹੋਣਾ ਤੁਸੀਂ?
ਮੈਂ ਤੈਨੂੰ ਦੱਸਾਂ, ਪੈਸੇ ਰੱਖ ਦੇ। ਮੈਂ ਐਂ ਪੇਸ਼ ਹੋਣੀ ਆ, ਪੈਸੇ ਰੱਖ ਇੱਥੇ। ਰੋਟੀ ਖਾਧੀ ਹੈ ਨਾ, ਪੈਸੇ ਰੱਖ।
ਚੱਲ ਚੱਲ, ਕੋਈ ਨੀ, ਕੋਈ ਨੀ, ਐ ਨਾ ਉਹ ਜੁੱਤੀ ਨਾ ਪਿਆ ਕਰੋ, ਮੈਂ ਹਿਸਾਬ ਹਿਸਾਬ ਨਾਲ ਆਪੇ ਪੈਸੇ ਲੈ ਲੂੰਗਾ, ਹਾਂ।
ਮੈਂ ਨਾ ਐ ਨੰਬਰਦਾਰੀ ਕਰ ਦਿੰਦੀ ਹੁੰਦੀ ਆ।
ਹਾਂ, ਤੁਹਾਡੇ ਬਣੇ ਕਿੰਨੇ ਪੈਸੇ ਬਣੇ ਕਿੰਨੇ?
200 ਰੁਪਿਆ।
200 ਕਾਹਦਾ?
ਕਿਉਂ, ਲੈਗ ਪੀਸ ਨਹੀਂ ਖਾਦੇ?
ਮੈਂ 130 ਰੁਪਏ ਦਊਂਗਾ, ਹਾਂ।
ਇੱਥੇ 200 ਰੁਪਿਆ ਰੱਖ।
130 ਰੁਪਏ ਲਊਂਗਾ। ਆ ਚੱਕ ਪੈਸੇ ਆਪਦੇ। ਇਹ ਆ ਚੱਕ, ਫੜ ਪੈਸੇ, ਹਾਂ।
ਤੇਰੇ ਵਰਗੇ ਨਾ ਤੇ 36 ਆਉਂਦੇ ਆ।
ਮੈਂ ਵੀ ਲਾਉਣਾ ਫੋਨ, ਫਿਰ ਦੱਸਦਾ ਉਹਨਾਂ ਨੂੰ ਵੀ ਕਿਹੜੇ ਹਿਸਾਬ ਨਾਲ ਇਹ ਖਾਣਾ ਖਵਾਉਂਦੇ ਆ ਇੱਥੇ। ਹਾਂ, ਗੱਲਾਂ ਮਾਰਦੇ ਆ, ਮੈਨੂੰ ਨਹੀਂ ਜਾਣਦੇ ਨੰਬਰਦਾਰ ਨੂੰ।
ਨੰਬਰਦਾਰੀ ਤਾਂ ਇੱਕ ਮਿੰਟ ਚ ਕੱਢ ਦਿੰਦੀ ਹੁੰਦੀ ਆ ਮੈਂ।
ਬੜਾ ਕੱਬਾ ਸੁਭਾਅ ਯਾਰ ਇਹਦਾ ਤਾਂ, ਗਾਹਕਾਂ ਨੂੰ ਟੁੱਟ ਟੁੱਟ ਪੈਂਦੀ ਹੈ ਯਾਰ।
ਹੋਰ ਹਿਸਾਬ ਦੀ ਭਰਾਵਾ, ਗਾਹ ਮੈਂ ਤਾਂ ਨਹੀਂ ਹੁੰਦਾ ਇੱਥੇ।
ਨਾ ਨਾ ਭਰਾਵਾ, ਆਪਾਂ ਨਹੀਂ ਆਉਂਦੇ, ਛਿੱਤਰ ਮਾਰਦੀ ਤਾਂ।
ਤਾਂ ਰੋਟੀ ਖਾ ਲੈ ਹੋਰ ਤਾਂ ਰੋਟੀ ਖਾ ਲੈ, ਪੈਸੇ ਤਾਂ ਚੱਲੀਏ। ਇਹ ਤਾਂ ਹੋਰ ਹੀ ਹਿਸਾਬ ਦੀ ਲੜਾਈ ਭਾਲਦੀ ਮੁੱਲ।
ਹੋਰ ਹੋਰ ਚੱਲੀਏ। ਕਵਾੜੇ ਵੜ ਗਈ ਆ ਜਨਾਨੀ ਇਹ।
ਤੈਨੂੰ ਮੈਂ ਕਿੰਨੇ ਵਾਰੀ ਕਿਹਾ ਹੈ, ਕਿਸੇ ਨੂੰ ਮਾੜਾ ਚੰਗਾ ਨਾ ਬੋਲਿਆ ਕਰ। ਉਹ ਪਿੰਡ ਦਾ ਨੰਬਰਦਾਰ ਹੈ ਤੇ ਜੇ ਉਹਨੇ ਸ਼ਿਕਾਇਤ ਕਰਤੀ ਨਾ, ਆਪਣਾ ਢਾਬਾ ਹੈ ਸਾਰਾ ਬੰਦ ਕਰਾ ਦੂਗਾ।
ਇਹੋ ਜਿਹੇ ਨੰਬਰਦਾਰ ਨਾ ਮੈਂ 36 ਵੇਖਿਆ, ਸੁਣ ਗਿਆ ਨਾ?
ਚਲੋ।
ਨਾਲੇ ਤੂੰ ਤੇ ਨਾਲੇ ਵੱਡਾ ਨੰਬਰਦਾਰ।
ਤੂੰ ਨਾ ਹਰ ਥਾਂ ਮੇਰੇ ਵਰਗੇ ਨਾ ਲੋਕ ਸਾਰੇ ਸਮਝਿਆ ਕਰ ਵੀ ਤੂੰ ਜਿਵੇਂ ਮੇਰੀ ਬੇਇੱਜ਼ਤੀ ਕਰਦੀ, ਲੋਕਾਂ ਦੀ ਵੀ ਮੈਂ ਬੇਇੱਜ਼ਤੀ ਕਰਦੀ ਐ।
ਮੈਂ ਤਾਂ ਐਂ ਬੋਲਣਾ, ਕੋਈ ਆਉਣਾ ਆਵੇ, ਨਹੀਂ ਆਉਣਾ ਨਾ ਆਵੇ।
ਚਲੋ।
ਹਾਂ, ਇੱਕ ਗਲਾਸ ਪਾਣੀ ਦੇਣਾ ਜੀ।
ਨਾ ਪਾਣੀ ਪੀਣ ਨੂੰ ਤੇ ਇੱਥੇ ਮੇਰੇ ਮੁੰਡੇ ਦੇ ਸ਼ਗਨ ਤੇ ਆਇਆ? ਘੰਟਾ ਹੋ ਗਿਆ ਤੈਨੂੰ ਬੈਠੇ ਨੂੰ, ਕਿੱਥੇ ਤੇਰੀ ਮੈਡਮ? ਨਾ ਕੋਈ ਆਉਂਦੀ ਹੈ, ਨਾ ਕੋਈ ਜਾਂਦੀ ਹੈ, ਐਵੇਂ ਲੱਗਿਆ ਪਿਆ, ਮੈਡਮ ਆਉਂਦੀ, ਮੈਡਮ ਆਉਂਦੀ ਆ।
ਉਹ ਕੋਈ ਨਹੀਂ, ਇਹ ਆ ਜਾਂਦੀ ਹੈ। ਇਹ ਉਹ ਦੇਖੋ ਜੀ, ਉਹ ਆ ਹੀ ਹੈ। ਹਾਂ, ਤੁਸੀਂ ਉਨੀ ਦੇਰ ਪਾਣੀ ਦਾ ਪਿਆਓ ਨਾ ਮੈਨੂੰ ਇੱਕ ਗਲਾਸ।
ਚੱਲ ਲਿਆਉਣੀ ਆ ਪਾਣੀ ਮੈਂ।
ਲੈ, ਉਹ ਬੈਠਾ ਹੈ।
ਲੈ ਆ ਗਈ ਇਹਦੀ ਮੈਡਮ।
ਲੈ, ਆਇਓ ਜਾਨੂ, ਆਇਓ। ਬਹੁਤ ਟਾਈਮ ਲਵਾਇਆ ਤੁਸੀਂ।
ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਇੱਥੇ ਬੈਠਿਆਂ ਨੂੰ?
ਇੱਕ ਘੰਟਾ ਹੋ ਗਿਆ ਬੈਠੇ ਨੂੰ ਮੈਨੂੰ ਇੱਥੇ।
ਅੱਛਾ।
ਆਹ ਮੈਡਮ ਸੀ ਤੁਹਾਡੀ, ਇਹਨਾਂ ਨੇ ਆਉਣਾ ਸੀ?
ਹਾਂਜੀ ਹਾਂਜੀ, ਇਹੀ ਮੇਰੇ ਮੈਡਮ ਹੈ।
ਆ ਲੈ ਪਾਣੀ। ਕੱਲ ਤਾਂ ਕੋਈ ਹੋਰ ਲਈ ਫਿਰਦਾ ਸੀ ਤੂੰ।
ਕੀ ਕਹੀ ਜਾਂਦੇ ਹੋ ਜੀ ਤੁਸੀਂ?
ਐਡਾ ਵੀ ਵੇਖਣ ਨੂੰ ਤੂੰ ਰਾਂਝਾ ਨਹੀਂ ਹੈਗਾ ਗਾ, ਜਿਹੜਾ ਨਿੱਤ ਨਵੀਂ ਬਦਲ ਕੇ ਲੈ ਆਉਣਾ।
ਕਮਾਲ ਦੀ ਗੱਲ ਹੈ ਜੀ, ਤੁਸੀਂ ਇੱਥੇ ਅਸੀਂ ਆਨੇ ਆ ਖਾਣ ਵਾਸਤੇ, ਤੁਸੀਂ ਕਮਾਲ ਦੀ ਗੱਲ ਹੈ, ਹੋਰ ਹੀ ਗੱਲਾਂ ਕਰੀ ਜਾਂਦੇ ਹੋ।
ਇਹ ਭੈਣੇ ਤੈਨੂੰ ਉੱਲੂ ਬਣਾਈ ਜਾਂਦਾ ਹੈ, ਉੱਲੂ ਜਿਹਾ।
ਆ ਬਾਈ ਜੀ, ਤੁਸੀਂ ਆ
ਇਹਦਾ
ਕੌਣ ਸੀ
ਕੇ ਇੱਕ ਮਿੰਟ ਗੱਲ ਸੁਣੋ ਜੀ, ਕਮਾਲ ਦੀ ਗੱਲ ਹੈ, ਮੈਂ ਇੱਥੇ
ਇਹ ਕੱਲ ਹੋਰ ਲਈ ਫਿਰਦਾ ਸੀ।
ਕੱਲ ਕੌਣ ਸੀ?
ਉਹ ਨਹੀਂ ਨਹੀਂ, ਮੇਰੀ ਗੱਲ ਸੁਣ ਜਾਨੂ, ਤੁਸੀਂ ਬੈਠੋ ਇੱਥੇ 2 ਮਿੰਟ, ਬੈਠੋ ਇੱਥੇ, ਮੈਂ ਤੁਹਾਨੂੰ ਸਮਝਾਉਣਾ।
ਮੈਂ ਬੈਠਣਾ ਬੁੱਠਣਾ ਕੋਈ ਨਹੀਂ, ਬਸ ਪਹਿਲਾਂ ਮੈਨੂੰ ਦੱਸੋ ਜਲਦੀ।
ਉਹ ਨਹੀਂ ਨਹੀਂ, ਮੇਰੀ ਗੱਲ ਸੁਣ ਭਾਈ, ਤੁਸੀਂ ਇਹਨਾਂ ਨੂੰ, ਕਮਾਲ ਦੀ ਗੱਲ ਹੈਗੀ ਆ, ਤੁਸੀਂ ਇਹਨਾਂ ਨੂੰ ਲੈ ਕੇ ਜਾਓ ਖਾਂ।
ਉਹ ਭੈਣੇ ਤੈਨੂੰ ਉੱਲੂ ਬਣਾਈ ਜਾਂਦਾ, ਇਹ ਤਾਂ ਹੋਰ ਲਈ ਫਿਰਦਾ ਸੀ ਕੱਲ
ਇਹ ਹੋਰ ਹੀ ਕਲੇਸ਼ ਪਵਾਈ ਜਾਂਦੇ ਆ। ਬੈਠੋ ਬੈਠੋ ਜਾਨੂ, ਉਹ ਇਹਦਾ
ਬਸ ਮੈਂ ਨਹੀਂ ਬੈਠਣਾ, ਮੈਂ
ਜਨਾਨੀ ਇੱਕ।
ਦਿਮਾਗ ਖਰਾਬ ਹੈ ਜੀ ਇਹਦਾ।
ਬਿਲਕੁਲ ਨਹੀਂ ਬੈਠਣਾ।
ਮੈਂ ਕਹਿੰਦਾ ਚਾਰ ਪੰਜ ਜਣਾਂ ਨਾਲ ਲੜ ਚੁੱਕੀ ਆ ਇਹ। ਬੈਠੋ ਤੁਸੀਂ 2 ਮਿੰਟ, ਬੈਠੋ ਇੱਕ ਮਿੰਟ।
ਇਹ ਤਾਂ ਜਨਾਨੀ।
ਕੌਣ ਸੀ ਕੱਲ?
ਉਹ ਕੱਲ ਕੋਈ ਨਹੀਂ ਸੀ, ਮੇਰੀ ਗੱਲ ਮੰਨ ਤੂੰ, ਤੈਨੂੰ ਮੈਂ ਇਹ ਲੱਗਦਾ? ਦੱਸ, ਤੇਰੇ ਪਿੱਛੇ ਮੈਂ ਇੱਕ ਘੰਟਾ ਵੇਟ ਕੀਤੀ ਆ।
ਇੱਕ ਘੰਟੇ ਵੇਟ ਦਾ ਮਤਲਬ ਕੀ ਹੁੰਦਾ ਏ?
ਹਾਂ, ਉਹ ਤੂੰ ਇਹਨਾਂ ਦੀਆਂ ਗੱਲਾਂ ਚ ਆ ਗਈਆਂ, ਕਮਾਲ ਦੀ ਗੱਲ ਹੈ।
ਵੀ ਮਤਲਬ ਕੱਲ ਕੋਈ ਹੋਰ, ਅੱਜ?
ਇੱਕ ਮਿੰਟ ਬੈਠ ਤਾਂ ਸਹੀ ਤੂੰ ਮੇਰੀ, ਓਹੋ ਮੇਰੀ ਗੱਲ ਤਾਂ ਸੁਣ ਲੈ, ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲੈ।
ਮੈਨੂੰ ਲੋੜ ਨਹੀਂ ਹੈਗੀ ਤੁਹਾਡੀ, ਠੀਕ ਹੈ?
ਹਾਂ ਭਾਈ, ਲਿਆਓ ਬਿੱਲ ਦੋ।
ਕਿੰਨਾ ਬਿੱਲ ਹੋ ਗਿਆ ਜੀ?
170 ਰੁਪਏ।
170?
ਹਾਂ।
ਦਾਲ ਖਾਧੀ ਹੋਈ, ਕਿਹੜਾ ਬੱਕਰਾ ਖਾਧਾ?
ਭਾਵੇਂ ਬੱਕਰਾ ਖਾਧਾ ਤੇ ਭਾਵੇਂ ਦਾਲ ਖਾਧੀ ਆ, ਰੁਪਈਏ 170 ਹੀ ਲੱਗਣਗੇ। ਇਹਦੇ ਪੈਸੇ ਰੱਖੋ।
ਕਮਾਲ ਆ ਯਾਰ ਦਾਲ ਤੇ।
ਉਹ ਦੇ ਪੈਸੇ ਯਾਰ ਸਾਨੂੰ।
ਸਕੈਨਰ ਹੈਗਾ ਜੀ?
ਸਕੈਨਰ ਨੂੰ ਤੇ ਤੈਨੂੰ ਕੰਪਿਊਟਰ ਨਾ ਖੜਾ ਕਰਦਾ ਕਿਤੇ ਮੈਂ। ਪੈਸੇ ਰੱਖ ਤੇ ਕੈਸ਼।
ਚੱਲ ਭਰਾਵਾ, ਬੜੀ ਕੱਬੀ ਜਨਾਨੀ। ਕੋਈ ਨਾ ਵੇਖਾਂਗੇ ਤੇਰੇ ਘਰ ਵਾਲੇ ਨੂੰ।
ਘਰ ਵਾਲੇ ਨੂੰ ਕਿਵੇਂ ਕਹਾਂ, ਹੁਣੇ ਵੇਖੋ ਤੈਨੂੰ ਇੱਥੇ ਆ ਜਾਂਦੇ ਮੂੰਹ ਚੱਕ ਕੇ।
ਉਹ ਲੈ, ਉਹ ਨੰਬਰਦਾਰ ਤੁਰਿਆ ਆਉਂਦਾ ਯਾਰ। ਉਹ ਕਹਿੰਦਾ ਆ, ਉਹਨੂੰ ਪੁੱਛੀਏ ਕੀ ਕਹਿੰਦਾ।
ਚਲੋ ਜੀ।
ਆ ਜਾ।
ਠੀਕ ਆ, ਕੱਲ ਨੂੰ ਚੱਲ ਵੜਾਂਗੇ ਫਿਰ।
ਉਹ ਹੋਰ ਨੰਬਰਦਾਰ, ਕੀ ਹਾਲ ਆ?
ਕੀ ਹਾਲ ਆ ਜੀ, ਕੀ ਹਾਲ ਆ?
ਹੋਰ ਸੁਣਾ।
ਬਸ ਠੀਕ ਆ, ਵਧੀਆ ਜੀ ਵਧੀਆ।
ਤੇ ਉਹ ਤੇਰਾ ਕੰਮ ਕਰਤਾ ਸੀ ਜਿਹੜਾ ਤੂੰ ਕੰਮ ਕਿਹਾ ਸੀ ਸਾਨੂੰ।
ਬਾਈ ਧੰਨਵਾਦ ਤੁਹਾਡਾ, ਹੋ ਗਿਆ ਨਾ ਕੰਮ ਆਪਣਾ?
ਹਾਂ ਹਾਂ।
ਤੇ ਇੱਕ ਕੰਮ ਆਪਾਂ ਹੋਰ ਕਰਨਾ।
ਦੱਸ ਯਾਰ।
ਇੱਥੇ ਆ ਢਾਬੇ ਵਾਲੀ ਆ, ਉਹ ਬੜਾ ਕੱਬਾ ਸੁਭਾਅ ਯਾਰ ਉਹਦਾ।
ਅੱਛਾ।
ਹਾਂ, ਉਹਦੇ ਨਾਲ ਵੀ ਗੱਲ ਕਰਨੀ ਆਪਾਂ।
ਯਾਰ ਗੱਲ ਹੀ ਕੋਈ ਨਹੀਂ, ਹੈਲਥ ਡਿਪਾਰਟਮੈਂਟ ਚ ਇੰਸਪੈਕਟਰ ਆ ਯਾਰ ਅਸੀਂ ਦੋਨੇ। ਤੇ ਦੇ ਦਿੰਦੇ ਮੱਤ ਉਹਨੂੰ ਵੀ ਯਾਰ।
ਬਸ ਠੀਕ ਆ। ਹਾਂ, ਉਹਦੇ ਨਾਲ ਅੱਜ ਹੀ ਗੱਲ ਕਰੀਏ ਆਪਾਂ।
ਮਾੜਾ ਜਗ੍ਹਾ ਬੋਲੀ ਸੀ ਤੈਨੂੰ।
ਤੇ ਹੋਰ ਹੀ ਯਾਰ।
ਚੱਲ ਨਾਲੇ ਰੋਟੀਆਂ ਖਾਂਦੇ ਆ ਤੇ ਇਹ ਤਾਂ ਆਪਣੀ ਸੇਵਾ ਕਰਨਗੇ ਫੁੱਲ।
ਹਾਂ,
ਢਾਬੇ ਵਾਲੇ ਤਾਂ ਪੂਰੇ ਡਰਦੇ ਆ ਆਪਣੇ ਤੋਂ।
ਚਲੋ ਆਜੋ ਫਿਰ, ਆਓ ਚੱਲੀਏ।
ਚੱਲ ਗੱਲ ਹੀ ਕੋਈ ਨਹੀਂ, ਚੱਲ।
ਠੀਕ ਜੀ ਢਾਬਾ ਆਓ, ਨਾਲ ਹੀ ਆ।
ਚਲੋ ਆ ਜਾਓ।
ਆਜੋ ਆਜੋ
ਬਸ ਠੀਕ ਹੈ, ਚੱਲ ਆ ਗਿਆ ਮੈਂ।
ਆਜੋ ਆਜੋ ਬਾਈ ਜੀ, ਲਾ ਲਓ।
ਆ ਗਏ ਆ ਗਏ, ਚਲੋ ਚਲੋ, ਬੈਠੋ ਬੈਠੋ ਬੈਠੋ।
ਬੈਠੇ ਹੀ ਬੈਠੇ।
ਆ ਫੇਰ ਆ ਗਿਆ ਹਲੇ ਹੁਣੇ ਦੀ ਨੀ ਲਾਹ ਪਾ ਕਰਕੇ ਨੇ ਮੈਂ ਦਵਲਿਆ ਇੱਥੋਂ।
ਉਹ ਗਰਮ ਨਾ ਹੋਇਆ ਕਰ, ਤੈਨੂੰ ਕਿੰਨੇ ਵਾਰੀ ਕਿਹਾ ਹੈ, ਜਾ ਜਾ ਕੇ ਆਰਡਰ ਲੈ ਨਾ, ਦੋ ਗਾਹਕ ਹੋਰ ਨਾਲ ਲੈ ਕੇ ਹੀ ਆਇਆ ਹੈ।
ਚੱਲ ਜਾਨੀ ਆ, ਪੁੱਛਦੀ ਆ ਮੈਂ।
ਕੋਈ ਨੁਕਸਾਨ ਤਾਂ ਨਹੀਂ ਕੀਤਾ ਆਪਣਾ ਉਹਨੇ?
ਕੀ ਖਾਣਾ?
ਖਾਣਾ ਖੂਣਾ ਅਸੀਂ ਬਾਅਦ ਚ ਦੱਸਦੇ ਆ।
ਹਾਂ।
ਪਹਿਲਾਂ ਆਪਦੇ ਘਰ ਵਾਲੇ ਨੂੰ ਭੇਜ ਸਾਡੇ ਕੋਲ।
ਨਾ ਤਾਂ ਮੈਨੂੰ ਦੱਸ ਦੋ ਜਿਹੜੀ ਗੱਲ ਆ।
ਉਹ ਤੈਨੂੰ ਵੀ ਦੱਸ ਦਿਆਂਗੇ, ਪਹਿਲਾਂ ਉਹਨੂੰ ਭੇਜ ਜਾ ਕੇ।
ਭੇਜਦੀ ਆ ਉਸੇ ਨੂੰ ਹੀ। ਜਾ।
ਕੀ ਆਂਦੇ?
ਤੈਨੂੰ ਬੁਲਾਈ ਜਾਂਦੇ ਆ ਉੱਥੇ, ਸੁਣ ਕੇ ਉਹਨਾਂ ਦੀ ਗੱਲ, ਮੈਂ ਕਰਦੀ ਆ ਤਿਆਰ।
ਹਾਂਜੀ।
ਉਹ ਛੋਟੇ ਵੀਰ।
ਹਾਂਜੀ।
ਆ ਨੰਬਰਦਾਰ ਸਾਹਿਬ ਨਾਲ ਤੁਸੀਂ ਕੀ ਬਦਤਮੀਜ਼ੀ ਕੀਤੀ ਹੈ?
ਨਹੀਂ, ਅਸੀਂ ਤਾਂ ਕੋਈ ਨਹੀਂ ਕੀਤੀ ਜੀ।
ਇਹਨੇ ਸਾਨੂੰ ਲਾਂਭਾ ਦਿੱਤਾ ਹੈ।
ਨਹੀਂ ਜੀ।
ਮੇਰੀ ਗੱਲ ਸੁਣ ਲਓ, ਸਾਨੂੰ ਹੋਰ ਵੀ ਕੰਪਲੇਂਟਾਂ ਆਈਆਂ।
ਹਾਂਜੀ।
ਮੈਂ ਤੁਹਾਨੂੰ ਬੰਦਿਆਂ ਵਾਂਗੂ ਸਮਝਾ ਦਿੰਦਾ, ਮੈਂ ਹੈਲਥ ਡਿਪਾਰਟਮੈਂਟ 'ਚ ਇੰਸਪੈਕਟਰ ਹਾਂ, ਇਹ ਸਾਡੇ ਈਟੀਓ ਸਾਹਿਬ ਹੈ, ਤੇ ਜੇ ਤੁਹਾਡੇ ਸੈਂਪਲ ਭਰ ਲੈਣਾ ਤਾਂ ਤੁਹਾਡਾ ਖੜਾ ਨਹੀਂ ਛੁੱਟਣਾ। ਆ ਢਾਬਾ ਜਾਂ ਮੈਂ 3 ਮਿੰਟਾਂ 'ਚ ਬੰਦ ਕਰਾ ਦੂੰ।
ਨਾ ਜੀ, ਬੱਚਿਆਂ ਵਾਲੇ ਐ ਨਾ ਕਰੋ ਜੀ, ਐ ਨਾ ਕਰੋ, ਉਹਦਾ ਦਿਮਾਗ ਮੋਟਾ ਹੈ ਜਨਾਨੀ ਦਾ ਜੀ, ਉਹ ਕਿਤੇ ਗਲਤ ਫਲਤ ਬੋਲ ਗਈ ਹੋਣੀ ਹੈ।
ਇਹ ਜਿਹੜਾ ਮੋਟਾ ਦਿਮਾਗ ਆ ਨਾ, ਇਹਨੂੰ ਬਰੀਕ ਕਰਨ ਲੱਗਿਆ ਸਾਨੂੰ ਮਿੰਟ ਨਹੀਂ ਲੱਗਣਾਗਾ। ਉਹਨੂੰ ਸਮਝਾ ਦੇ।
ਕਮਾਲ ਆ ਯਾਰ, ਤੁਹਾਡੇ ਕੋਲ ਗਾਹਕ ਆਉਂਦੇ, ਪਤੰਦਰੋਂ ਗਾਹਕ ਰੱਬ ਦਾ ਰੂਪ ਹੁੰਦੇ ਐ। ਇਹ ਥੋੜੀ ਯਾਰ ਤੁਸੀਂ ਨਾਲੇ ਗਾਹਕਾਂ ਨੂੰ ਪੁੱਠਾ ਸਿੱਧਾ ਬੋਲੋ, ਨਾਲੇ ਪੈਸੇ ਵੱਧ ਲੈਂਦੇ ਆ। ਆ ਨੰਬਰਦਾਰ ਸਾਹਿਬ ਨੇ ਸਾਨੂੰ ਲਾਂਭਾ ਦਿੱਤਾ ਹੈ।
ਉਹ ਜੀ ਬੜਾ ਕੱਬਾ ਯਾਰ ਉਹ। ਹਾਂ।
ਬੁਲਾ ਉਹਨੂੰ।
ਆ ਜਾ।
ਨਾ ਕੀ ਗੱਲ ਆ, ਕੀ ਕਹਿੰਦੇ ਆ ਇਹ? ਹਾਂਜੀ ਦੱਸੋ।
ਉਹ ਤੁਸੀਂ ਨੰਬਰਦਾਰ ਸਾਹਿਬ ਦਾ ਮੀਟ ਖਾਣਾ ਦੁੱਬਰ ਕਰਤਾ, ਇਹਨੂੰ ਇੰਨਾ ਪੁੱਠਾ ਸਿੱਧਾ ਬੋਲੇ ਆ।
ਨਾ ਕੀ ਪੁੱਠਾ ਸਿੱਧਾ ਬੋਲੀ ਆ ਮੈਂ?
ਪਹਿਲਾਂ ਬੀਬਾ ਜੀ ਤੁਹਾਨੂੰ ਦੱਸ ਦਿੰਨੇ ਆ, ਮੈਂ ਇੰਸਪੈਕਟਰ ਹਾਂ ਤੇ ਈਟੀਓ ਹੈ ਹੈਲਥ ਡਿਪਾਰਟਮੈਂਟ ਦੇ ਵਿੱਚ।
ਤੇ ਮੈਂ ਨੰਬਰਦਾਰ ਸਾਹਿਬ ਆ।
ਇਹ ਨੰਬਰਦਾਰ ਸਾਡਾ ਹੈਗਾ ਯਾਰ।
ਹਾਂ।
ਤੇ ਜੇ ਤੁਹਾਡੇ ਸੈਂਪਲ ਜੇ ਭਰ ਲੈਣਾ, 3 ਮਿੰਟਾਂ 'ਚ ਢਾਬਾ ਬੰਦ ਕਰਾ ਦਿਆਂਗੇ ਅਸੀਂ।
ਬੀਬਾ, ਮੈਨੂੰ ਇੱਕ ਗੱਲ ਦੱਸ, ਇਹ ਬਹੁਤ ਚੰਗੀ ਗੱਲ ਹੈ ਵੀ ਔਰਤਾਂ ਮਰਦ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਕਮਾਈ ਕਰਨ ਤੇ ਜਿਹੜਾ ਘਰ ਦਾ ਖਰਚਾ ਵਧੀਆ ਢੰਗ ਨਾਲ ਚੱਲੇ, ਪਰ ਤੁਹਾਡੀ ਜਿਸ ਹਿਸਾਬ ਨਾਲ ਭਾਸ਼ਾ ਹੈਗੀ ਹੈ ਨਾ, ਲੈਂਗੁਏਜ ਹੈਗੀ ਹੈ, ਇਹ ਬਹੁਤੀ ਦੇਰ ਤੁਹਾਡਾ ਢਾਬਾ ਨਹੀਂ ਚੱਲਣਾ। ਜੇ ਤੁਸੀਂ ਆਪਦੀ ਭਾਸ਼ਾ ਸੁਧਾਰ ਕੇ ਚੱਲੋਗੇ ਤਾਂ ਇਹ ਜਿਹੜਾ ਢਾਬਾ ਹੈ ਨਾ, ਇਹ 5 ਸਟਾਰ ਦੇ ਵਿੱਚ ਬਦਲਣ ਲੱਗਿਆ ਦੇਰ ਨਹੀਂ।
ਬਿਲਕੁਲ।
ਤੇ ਜੇ ਤੁਸੀਂ ਇਦਾਂ ਹੀ ਚੱਲੋਗੇ ਜਿਸ ਹਿਸਾਬ ਨਾਲ ਤੁਹਾਡੀ ਭਾਸ਼ਾ ਹੈ, ਤੇ ਇਹ 2 ਮਿੰਟ ਨਹੀਂ ਲੱਗਣੇ ਇਸ ਢਾਬੇ ਨੂੰ ਸਾਨੂੰ ਚੁਕਾਉਣ ਲੱਗਿਆ, ਤੇ ਤੁਹਾਡੀ ਜਿਹੜੀ ਭਾਸ਼ਾ ਹੈ ਉਹ ਜਾ ਕੇ ਥਾਣੇ ਦੇ ਵਿੱਚ ਕਲੀਅਰ ਹੋ ਜੂਗੀ।
ਹੁਣ ਸਾਨੂੰ ਇੱਕੋ ਗੱਲ ਦੱਸੋ ਵੀ ਤੁਸੀਂ ਨੰਬਰਦਾਰ ਸਾਹਿਬ ਤੋਂ ਮਾਫੀ ਮੰਗਦੇ ਕਿ ਤੁਹਾਡੇ ਸੈਂਪਲ ਭਰੀਏ ਸੀ?
ਹਾਂ ਹਾਂ, ਮੰਗੋ ਮਾਫੀ, ਮਾਫੀ ਮੰਗੋ।
ਅਸੀਂ ਤਾਂ ਬੱਚਿਆਂ ਵਾਲੇ ਮਾਫੀ ਸਾਰਿਆਂ ਤੋਂ ਮੰਗਦੇ ਆ ਜੀ, ਅਸੀਂ ਤਾਂ ਸਾਰਿਆਂ ਤੋਂ ਮਾਫੀ ਮੰਗਦੇ ਆ ਬੱਚਿਆਂ ਵਾਲੇ।
ਹਾਂ ਆਏ ਆ।
ਤੇ ਅੱਗੇ ਤੋਂ ਭਾਸ਼ਾ ਹੁਣ ਸੈੱਟ ਰੱਖਣੀ ਹੈ ਤੇ ਗਾਹਕਾਂ ਨੂੰ ਮਿੱਠਾ ਬੋਲਣਾ ਹੈ।
ਤੈਨੂੰ ਕਿੰਨੇ ਵਾਰੀ
ਮੀਟ ਬਹੁਤ ਸਵਾਦ ਬਣਾਉਂਦੇ ਜੀ ਇਹ, ਮੀਟ ਬਹੁਤ ਸਵਾਦ ਬਣਾਇਆ।
ਮੀਟ ਤਾਂ ਸਵਾਦ ਬਣਾਉਂਦੇ, ਅਸੀਂ ਵੀ ਖਾਵਾਂਗੇ।
ਹਾਂਜੀ ਹਾਂਜੀ।
ਕਿਉਂ ਮੀਟ ਪਿੱਛੇ ਤੁਰੇ ਫਿਰਦੇ ਆ, ਰੋਟੀ ਤਾਂ ਘਰੇ ਵੀ ਬਣੀ ਪਈ ਸੀਗੀ।
ਤੇ ਕੋਈ ਗੱਲ ਨਹੀਂ, ਆ ਲਿਆਓ ਸਾਡੇ ਵਾਸਤੇ ਵੀ ਇੱਕ ਡੋਂਗਾ ਲਿਆਓ, ਮਾੜਾ ਚੈੱਕ ਕਰੀਏ।
ਚਲੋ ਚੱਲ ਚੱਲੀਏ।
ਤੇ ਅੱਗੇ ਤੋਂ ਲਾਂਭਾ ਨਹੀਂ ਆਉਣਾ ਚਾਹੀਦਾਗਾ।
ਹਾਂ।
ਖੁਸ਼ ਹੈ?
ਹਾਂ, ਖੁਸ਼ ਆ ਜੀ ਮੈਂ ਤਾਂ, ਬੱਲੇ ਬੱਲੇ ਹੋ ਗਈ, ਸ਼ਾਵਾ ਸ਼ਾਵਾ ਹੋ ਗਈ ਜੀ।
ਬਸ ਠੀਕ ਹੈ।
ਹਾਂ।
ਕੰਜਰ ਤੈਨੂੰ ਕਿੰਨੇ ਵਾਰੀ ਕਿਹਾ ਇਹ ਗਾਹਕ ਨੂੰ ਮਾੜਾ ਚੰਗਾ ਨਾ ਬੋਲਿਆ।
ਈਟੀਓ ਸਾਹਿਬ, ਪੈਗ ਤਾਂ ਫਿਰ ਸ਼ਾਮ ਨੂੰ ਲਾਈਏ ਤੇ ਕਿ ਹੁਣੇ ਲਾਉਣਾ?
ਪੈਗ ਸ਼ਾਮ ਨੂੰ ਲਾ ਲਾਂਗੇ, ਪਹਿਲਾਂ ਮੁਰਗਾ ਚੈੱਕ ਕਰ ਲਈਏ।
ਬਸ ਠੀਕ ਹੈ।
ਹਾਂ, ਇਹ ਮੁਰਗਾ ਬਹੁਤ ਵਧੀਆ ਬਣਾਉਂਦੀ ਜੀ, ਇਹ ਗੱਲ ਕਰਨੀ।
ਵੈਸੇ ਵੈਸੇ ਇੱਕ ਗੱਲ ਹੈ, ਬਹੁਤ ਵਧੀਆ ਗੱਲ ਹੈ ਵੀ ਜੇ ਜਨਾਨੀਆਂ ਬੰਦੇ ਦੇ ਨਾਲ ਐ ਮਿਹਨਤ ਕਰਨ, ਹਰ ਇੱਕ ਬੰਦਾ ਮੀਆਂ ਬੀਬੀ ਦੋਵੇਂ ਇਕੱਠੇ ਹੋ ਕੇ ਕਾਰੋਬਾਰ ਕਰਨ ਤਾਂ ਘਰ ਬਹੁਤ ਵਧੀਆ ਚੱਲ ਸਕਦਾ।
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਬਿਲਕੁਲ ਜੀ ਬਿਲਕੁਲ, ਇਹਦੇ ਚ ਕੋਈ ਸ਼ੱਕ ਨਹੀਂ, ਔਰਤਾਂ ਬੰਦਿਆਂ ਨਾਲੋਂ ਵੱਧ ਹੈ।
ਕਿਉਂ ਕਰਮਾਂ ਵਾਲੀਏ, ਕਰਾਤਾ ਸੀ ਨਾ ਢਾਬਾ ਬੰਦ ਹੁਣੇ ਹੀ। ਤੈਨੂੰ 20 ਵਾਰੀ ਆਖਿਆ ਕਿਸੇ ਨੂੰ ਗਲਤ ਫਲਤ ਨਾ ਬੋਲਿਆ ਕਰ, ਤੇ ਅਫਸਰ ਬੰਦੇ ਸੀ ਉਹਦੇ ਨਾਲ ਨੰਬਰਦਾਰ ਸਾਹਿਬ ਦੇ।
ਮੈਂ ਮੰਨਦੀ ਆ ਮੇਰੇ ਤੋਂ ਗਲਤੀ ਹੋ ਗਈ, ਮੈਂ ਤੁਹਾਡੇ ਤੋਂ ਵੀ ਮਾਫੀ ਮੰਗਦੀ ਆ। ਤੇ ਮੈਂ ਇਹਨਾਂ ਲੋਕਾਂ ਨੂੰ ਵੀ ਕਹਿਣਾ ਚਾਹੁੰਦੀ ਆ ਕਿ ਜਿਹੜੇ ਗਾਹਕ ਹੁੰਦੇ ਆ, ਉਹ ਰੱਬ ਦਾ ਰੂਪ ਹੁੰਦੇ ਆ। ਉਹਨਾਂ ਨੂੰ ਵਧੀਆ ਤਰੀਕੇ ਨਾਲ ਟਰੀਟ ਕਰਿਆ ਕਰੋ ਤੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਸਰਵਿਸ ਕਰਾਇਆ ਕਰੋ ਤੇ ਖਾਣਾ ਵਧੀਆ ਖਵਾਇਆ ਕਰੋ, ਕਿਉਂਕਿ ਆਪਾਂ ਦੋ ਟਾਈਮ ਦੀ ਰੋਟੀ ਵਾਸਤੇ ਹੀ ਤੁਰੇ ਫਿਰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ।